ਹਰੀ ਕਾਂਚੀ ਜੋਦਾ ਦੇਖੋ ਪੀਰੀ ਜਾਣਾ ਨਾਨਕ ਪਾਇ ਤਕ ਲਿਓ ਮਾਰਨਾ ਹਮਾਰੇ ਸੇ ਪੀੜੀਆਂ ਪੀੜੀਆਂ ਸਕੇ ਨਿਹਾਲ। ਆਨ ਦੇ ਨਜਰਾ ਲੜ ਨਾਲੇ ਨਾਨਕ ਅਲਖ ਨਾ ਰਖਿਆ ਗੁਰ ਤੇ ਕਾਰੇ ਹੱਥ ਵੀ ਕੰਗਿਆ ਵਗਾਇਆ ਜਾਓ ਦੂਜੇ ਬੰਗਾ ਪੂਰੇ ਤੇ ਕਬੂਤਰ ਪਾਓ। ਮੈਂ ਜਾਣਿਆ ਮਨ ਰਾਮ ਕੀਤਾ ਸਾਜ ਵੰਦ ਦੇ ਆਉ ਦੁਨੀਆ ਸੁਖ ਮਾਣਾ ਹਰਿ
ਆਪਾਂ ਇੱਥੇ ਦਰਸ਼ਨ ਕਰਕੇ ਫਿਰ ਜਾਂਦੇ ਹਾਂ ਰਵਾਲਸਰ। ਤੇ ਤੁਸੀਂ ਬਲੌਗ ਨੂੰ ਪੂਰਾ ਐਂਡ ਤੱਕ ਦੇਖਦੇ ਰਹੋ। ਇਹ ਉਹ ਗੁਰਦੁਆਰਾ ਸਾਹਿਬ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਮੰਡੀ ਦੇ ਗੁਰਦੁਆਰਾ ਸਾਹਿਬ। ਆਪਾਂ ਸ- ਆਪਾਂ ਸ- ਤੁਰੇ ਸੀਗੇ ਦੁਪਹਿਰ ਦੇ ਸਾਢੇ ਕੁ ਚਾਰ ਵਜੇ ਹੁਸ਼ਿਆਰਪੁਰੋਂ ਤੇ ਹੁਣ ਆਪਾਂ ਦੋ ਢਾਈ ਵਜੇ ਆ। ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਕੀ ਹਾਲ ਚਾਲ ਆ? ਜਾਣਾ ਅੰਦਰ ਹੈ ਆਪਾਂ। ਹੁਣ ਆਪਾਂ ਇੱਥੇ ਰਾਤ ਰੁਕਾਂਗੇ, ਫਿਰ ਤੁਹਾਨੂੰ ਸਵੇਰੇ ਗੁਰਦੁਆਰਾ ਦਿਖਾਉਂਦੇ ਆ। ਤੇ ਚਲੋ ਹੁਣ ਆਪਾਂ ਤੁਹਾਨੂੰ ਸਿੱਧਾ ਸਵੇਰੇ ਮਿਲਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਆਪਣੇ YouTube channel Chobbar Bp Vlogs ਤੇ। ਅਸੀਂ ਪਹੁੰਚ ਗਏ ਕੱਲ੍ਹ ਰਾਤੀ ਗੁਰਦੁਆਰਾ ਮੰਡੀ, ਜਿਹੜਾ ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ। ਉੱਥੇ ਆਪਾਂ ਰਾਤ ਰੁਕੇ ਸੀ ਤੇ ਹੁਣ ਆਪਾਂ ਇੱਥੇ ਦਰਸ਼ਨ ਕਰਕੇ ਫਿਰ ਜਾਂਦੇ ਹਾਂ ਰਵਾਲਸਰ। ਤੇ ਤੁਸੀਂ ਬਲੌਗ ਨੂੰ ਪੂਰਾ ਐਂਡ ਤੱਕ ਦੇਖਦੇ ਰਹੋ। ਇਹ ਉਹ ਗੁਰਦੁਆਰਾ ਸਾਹਿਬ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਤੇ ਇੱਥੇ ਉਹਨਾਂ ਨੇ ਅਹ, ਦਰਿਆ ਦੇ ਕੰਢੇ ਤੇ ਬੰਦੂਕ ਨਾਲ ਨਿਸ਼ਾਨਾ ਲਗਾਇਆ ਗਿਆ ਸੀਗਾ ਤੇ ਉਹ ਜਗ੍ਹਾ ਵੀ ਜਾਂਦੇ ਹਾਂ ਆਪਾਂ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਈਏ। ਚਲੋ ਚੱਲਦੇ ਹਾਂ ਫਿਰ। ਆਹ ਮਿਲਿਆ ਸੀ ਸਾਨੂੰ ਰੂਮ ਸਿਰਫ ਤਿੰਨ ਸੌ ਰੁਪਏ 'ਚ, ਸਾਰਾ ਸਮਾਨ ਇੱਦਾਂ ਹੀ। ਚਲੀਏ ਫਿਰ। ਆ ਮੁੰਡਾ ਹੈ, ਸਮਾਨ ਪੈਕ ਕਰੋ ਮਹਾਰਾਜ। ਬਾਕੀ ਸਾਰਾ ਕੁਛ ਤੁਸੀਂ ਬਾਕੀ ਗੁਰਦੁਆਰਾ ਸਾਹਿਬ ਦੇਖੋ।
ਆਪ ਮਾਰਿਓ ਮੈਂ ਮਿਲਿਆ ਮੈਂ ਮਿਲਿਆ ਸੁ ਕੋਏ। ਫਾਇਦਾ ਜੇ ਤੂੰ ਮੇਰਾ ਹੋਏ ਰੇ ਸਭ ਜਗ ਤੇਰਾ ਹੋਏ। ਕੰਧੀ ਉਤੇ ਰੁਖੜਾ ਕੀਚਰ ਕਾ ਬੰਨੇ ਧੀਰ ਹੈ ਫਰੀਦਾ ਕੱਚੇ ਭਾਂਡੇ ਰਖੀਏ ਹੈ ਕੀਚਰ ਤਾਈ ਨੀਰਾ। ਫਰੀਦਾ ਮਹਾਲਾ। ਫਰੀਦਾ ਮਰੀ ਜਲਨੀ ਤੇ ਲਗਾਏ ਕਾ ਫਰੀਦਾ ਆਉ ਲਿਆੜੀ ਮੁਖਿਆ ਜਿੰਦਗੀਆਂ ਮਾਟੀ ਕਾਗਰੈ ਜੁਗਨਾ ਕਰ ਵਸਨ ਰਬਨਾ ਜੋੜਨ ਪਾ ਫਰੀਦਾ ਰੋਤ ਕੀ ਮਨ ਕੰਮਿਆ। ਪਾਤੇ ਚੜੇ ਚੜ ਚਾਰੇ ਡਾਲਾ ਰੁੰਡੇ ਸਾਗ ਹੋਤਾ ਤਨਕਾਈ ਕੋਰ ਜਿਨਾ ਨਾਮ ਸੁਹਾਗਣੀ ਤਿਨਾ ਝਾਕ ਨ ਹੋਜੈ। ਸਾਗਰ ਮਨ ਕਾ ਮਾਨੇ ਸਭ ਦੇ ਕਾਰਣਿਓ ਸਭ ਕਰਾ ਮਾਰਨਾ ਮਾਲਕ ਨਾ ਆਪੇ ਸਗਲ ਪ੍ਰਸਾਦ ਜਗ ਕੀ ਤਮੇ ਕਹਿੰਦਾ ਲੈਣਾ ਹੋਰਨ ਕੀ ਪੂਜਾ ਗਏ ਭੇਦ ਨ ਕਿਸੇ ਤੇਰੇ ਸਰਬ ਸੁਆਗ ਏਕੋ ਪ੍ਰਸਾਦਿ ਕਰਿਆ ਵੰਦ ਦੇ ਆਦਿ ਆਵਾ ਤੁਮਨਾ ਤੁਝ ਮਾਣਾ। ਹਰਿ ਸਰਬ ਦਾਸੀ ਮੋਤੀ ਬੰਦੀ ਜੈ ਇਕ ਕਿਮੈ ਨਾਰੀਐ ਤਤ ਸਰਬ ਵੇਖਾਈ ਜੀਤ ਤਨ ਤਨੇ ਸਰਬ ਜਿਉ ਬਾਰਣਾ ਨਿਵਰਨਾ। ਹਰੀ ਤਪਾਸੀ ਜੋਦਾ ਦੇਖੋ ਮੇਰੀ ਜਾਣਨਾ ਨਾਨਕ ਪਾਇ ਤਨ ਲਿਓ ਮਾਰਨਾ ਹਮਾਰੇ ਸੇ ਨਾ ਕੋਈ ਵਿਆਸ ਕੀ ਧਿਆਲ। ਆਨ ਦੇ ਮਜਰਾ ਲੜ ਰਾਜੇ ਨਾਨਕ ਅਲਖ ਨਾ ਰਖਿਆ ਗੁਰ ਤੇ ਕਾਰੇ ਹੱਥ ਵੀ ਕੰਨਿਆ ਬਗਰ ਜਾਓ ਦੂਜੇ ਬੰਦ ਪੂਰੇ ਤੇ ਕਬੂਤਰ ਪਾਉ। ਮੈਂ ਜਾਣਿਆ ਵਡਾਪੈ ਰਾਮ ਕੀਤਾ।
ਇਹ ਆ ਜੀ ਗੁਰਦੁਆਰਾ ਸਾਹਿਬ। ਇੱਧਰ ਸਕੂਲ ਆ ਤੇ ਹੁਣ ਆਪਾਂ ਜਾ ਰਹੇ ਹਾਂ ਸ਼ਿਵ ਮੰਦਿਰ। ਇਹ ਕਹਿੰਦਾ ਸ਼ਿਵ ਜੀ ਦੀ ਪੂਜਾ ਕਰਕੇ ਆਉਣੀ ਹੈ। ਓਏ, ਸ਼ਿਵ ਜੀ ਦੀ ਪੂਜਾ ਕਰਕੇ ਆਉਣੀ। ਚੱਲ ਹੁਣ ਚੱਲਦੇ ਹਾਂ ਰਸਤੇ 'ਚ, ਫਿਰ ਤੁਹਾਨੂੰ ਸ਼ਿਵ ਮੰਦਿਰ ਦੇ ਵੀ ਦਰਸ਼ਨ ਕਰਾਉਂਦੇ ਹਾਂ। ਇਹ ਆ ਜੀ ਭੀਮ ਕਾਲੀ ਮੰਦਿਰ। ਇੱਧਰ ਹੈਗੀ ਪਾਰਕ, ਇੱਧਰ ਹੈਗਾ ਬਿਆਸ ਦਰਿਆ।
ਇਹ ਆ ਜੀ ਉਹ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਬਹਿ ਕੇ ਭਗਤੀ ਕਰਿਆ ਕਰਦੇ ਸੀ। ਹੁਣ ਆਪਾਂ ਇਹ ਜਗ੍ਹਾ ਜਾਂਦੇ ਹਾਂ, ਥੱਲੇ ਦਿਖਾਉਂਦੇ ਤੁਹਾਨੂੰ। ਇਹ ਆ ਜੀ ਉਹ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਤਪੱਸਿਆ ਕਰਦੇ ਹੁੰਦੇ ਸੀ ਜਾਂ ਨਾਮ ਜਪਿਆ ਕਰਦੇ ਸੀ। ਉਹ ਜਿੱਥੇ ਨਿਸ਼ਾਨ ਸਾਹਿਬ ਲੱਗਾ ਹੋਇਆ, ਜ਼ਿਆਦਾ ਜ਼ੂਮ ਨਹੀਂ ਹੋਣਾ। ਤੇ ਬਾਕੀ ਤੁਸੀਂ ਦੇਖ ਲਓ ਪਾਣੀ ਕਿੱਥੇ ਤੱਕ ਆਇਆ ਤੇ ਆ ਪੂਰਾ ਪਾਣੀ ਕਰਕੇ ਹੋਇਆ, ਮਿੱਟੀ ਮੁੱਟੀ ਜਿਹੜੀ ਆਈ ਹੈ, ਰੇਤਾ ਜੀ। ਚਲਿਏ ਫਿਰ, ਚਲੋ ਹੁਣ ਚੱਲਦੇ ਆਂ, ਲੰਗਰ ਛਕਦੇ ਆਂ ਤੇ ਹੈਂ ਫੋਟੋ ਖਿੱਚ ਲੈਂਦੇ ਹਾਂ। ਲੋ ਜੀ, ਹੁਣ ਆਪਾਂ ਦਰਸ਼ਨ ਕਰਕੇ ਜਾ ਰਹੇ ਹਾਂ ਵਾਪਸ, ਵਾਪਸ ਨਹੀਂ ਸੌਰੀ, ਰਵਾਲਸਰ ਵਿਖੇ, ਤੇ ਹੁਣ ਉੱਥੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਹੁਣ ਅਗਲੇ ਬਲੌਗ 'ਚ ਮਿਲਦੇ ਹਾਂ।